ਇਲਾਕੇ 'ਚ ਲੁਟੇਰੇ ਗਰੋਹ ਵੱਲੋਂ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਸੰਗ ਢੇਸੀਆਂ ਦੇ ਵੈਟਰਨਰੀ ਡਾਕਟਰ ਨਾਲ, ਜਿੱਥੇ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵੱਲੋਂ ਡਾਕਟਰ ਨਾਲ ਪਿੰਡ ਰੰਧਾਵਾ ਨੇੜੇ ਬੁਰੇ ਤਰੀਕੇ ਨਾਲ ਕੁੱਟਮਾਰ ਕਰਦੇ ਹੋਏ ਉਸ ਪਾਸੋਂ ਨਕਦੀ ਅਤੇ ਮੋਬਾਈਲ ਲੁੱਟ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰਪਾਲ ਸਿੰਘ ਨੇ ਦੱਸਿਆ ਕਿ ਉਹ ਪਿੰਡ ਰੁੜਕੀ ਤੋਂ ਸੰਗ ਢੇਸੀਆਂ ਵਾਪਸ ਆ ਰਿਹਾ ਸੀ। ਰੰਧਾਵਾ ਨੇੜੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਨੇ ਉਸ ਦੇ ਅੱਗੇ ਮੋਟਰਸਾਈਕਲ ਲਗਾਇਆ ਅਤੇ ਉਸ ਦੇ ਮੋਟਰਸਾਈਕਲ ਦੀ ਚਾਬੀ ਕੱਢ ਕੇ ਉਸ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਉਸ ਕੋਲ 8000 ਰੁਪਏ ਨਕਦੀ ਅਤੇ ਉਸ ਦਾ ਮੋਬਾਈਲ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਕੁਲਵੀਰ ਸੰਧੂ ਨੇ ਕਿਹਾ ਕਿ ਉਨ੍ਹਾਂ ਦੀ ਇਸ ਬਾਬਤ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਪੁਲਿਸ ਵੱਲੋਂ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਉਨ੍ਹਾਂ ਨਾਲ ਹੀ ਮੰਗ ਕੀਤਾ ਕਿ ਮਾੜੇ ਅਨਸਰਾਂ ਉੱਪਰ ਪੁਲਿਸ ਪ੍ਰਸ਼ਾਸਨ ਨੱਥ ਪਾਵੇ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਮੈਂ ਜਿੱਦਾਂ ਹਰਪਾਲ ਸਿੰਘ ਹਾਂ, ਜਿੱਦਾਂ ਮੈਂ ਰੁੜਕੀ ਤੋਂ ਆਪਣੇ ਪਿੰਡ ਸੰਗ ਢੇਸੀਆਂ ਆ ਰਿਹਾ ਸੀ ਅਤੇ ਰੰਧਾਵਾ ਪਿੰਡ ਦੇ ਕੋਲ ਸ਼ਮਸ਼ਾਨ ਘਾਟ ਦੇ ਕੋਲ ਅਤੇ ਮੇਰੇ ਪਿੱਛੇ ਕੀਤਾ ਉਹਨਾਂ ਨੇ, ਮਗਰ ਮਗਰ ਆ ਗਿਆ ਦੋ ਜਣੇ।
ਕਾਹਦੇ 'ਤੇ ਸੀਗੇ ਭਾਜੀ?
ਮੋਟਰਸਾਈਕਲ 'ਤੇ ਸੀ, ਸਪਲੈਂਡਰ 'ਤੇ।
ਕੀ ਲੁੱਟ ਖੋਹ ਕੀਤੀ ਭਾਜੀ ਤੁਹਾਡੇ ਨਾਲ?
ਬਸ ਮੇਰੇ ਮੂਹਰੇ ਲਾ ਤਾ ਮੋਟਰਸਾਈਕਲ ਆ ਕੇ। ਮੈਨੂੰ ਕਹਿੰਦੇ ਕਿਉਂ ਡਾਕਟਰ ਆ ਤੂੰ? ਕਿਉਂ ਕਹਿੰਦੇ ਕੱਢ ਦੇ ਜੋ ਕੁਛ ਹੈਗਾ। ਇੱਕ ਨੇ ਪਿਛਲੇ ਨੇ ਦਾਤ ਕੱਢ ਲਿਆ ਅਤੇ ਫਿਰ ਮੈਂ ਉੱਥੋਂ ਸਟਾਰਟ ਲੈ ਕੇ ਤੁਰਨ ਲੱਗਾ ਅਤੇ ਮੇਰੀ ਚਾਬੀ ਕੱਢ ਲਈ ਮੋਟਰਸਾਈਕਲ ਦੀ, ਫਿਰ ਮੇਰੇ ਨਾਲ ਹੱਥੋਂ ਪਾਈ ਹੋ ਪਏ।
ਮੂੰਹ ਵਗੈਰਾ ਬੰਨੇ ਸੀਗੇ?
ਇੱਕ ਨੇ ਬੰਨ੍ਹਿਆ ਸੀ, ਇੱਕ ਖੁੱਲ੍ਹਾ ਸੀ ਮੂੰਹ ਇੱਕ ਦਾ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ ਜੀ?
ਉੱਥੇ ਕੋਈ ਹੈ ਨਹੀਂ ਸੀ ਸੀਸੀ ਕੈਮਰਾ ਵਗੈਰਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ?
ਕੀਤੀ ਸੀ ਫਿਰ ਉਦੋਂ ਹੀ ਅਸੀਂ ਜਾ ਕੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਭਾਜੀ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਯਾਨੀ ਕਿ ਜਿਹੜਾ ਇਹੀ ਰੁਕਣਾ ਚਾਹੀਦਾ ਹੈ ਕੰਮ। ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਨੂੰ ਕੋਈ ਹੋਰ ਕਿਸੇ ਨੂੰ ਵੱਢ ਸਕਦੇ ਆ।
ਕਿੰਨੀ ਕੁ ਨਗਦੀ ਵਗੈਰਾ ਲੈ ਗਏ ਜਾਂ ਫੋਨ ਵਗੈਰਾ ਚੋਰੀ ਕਰਕੇ ਲੈ ਗਏ?
ਫੋਨ ਲੈ ਗਏ, 8,000 ਰੁਪਈਆ ਲੈ ਗਏ।
ਹਾਂਜੀ ਸੰਧੂ ਸਾਹਿਬ, ਇਹ ਇੱਕ ਲੁੱਟ ਖੋਹ ਹੋਈ ਆ, ਉਸ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਿਓ ਜੀ।
ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਪਿੰਡ ਸੰਗ ਢੇਸੀਆਂ ਤੋਂ ਹਰਪਾਲ ਸਿੰਘ ਵੈਟਰਨਰੀ ਡਾਕਟਰ, ਪਸ਼ੂਆਂ ਦੇ ਡਾਕਟਰ ਨੇ ਔਰ ਇਹ ਪ੍ਰਾਈਵੇਟ ਮਤਲਬ ਕਰਦੇ ਨੇ। ਰੁੜਕੀ ਪਿੰਡ ਤੋਂ ਇਹ ਆ ਰਹੇ ਸੀ ਕਿਸੇ ਡੰਗਰ ਦਾ ਇਲਾਜ ਕਰਕੇ ਤੇ ਰਸਤੇ ਵਿੱਚ ਇਹਨਾਂ ਨੂੰ ਘੇਰਿਆ ਗਿਆ ਤੇ ਇਹਨਾਂ ਦੇ ਉੱਤੇ ਜਿਹੜੇ ਦਾਤਰਾਂ ਨਾਲ ਹਮਲਾ ਕੀਤਾ ਗਿਆ ਤੇ ਇਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ ਤੇ ਮੈਂ ਉਸੇ ਹੀ ਟਾਈਮ ਫੌਰੀ ਹਰਕਤ ਵਿੱਚ ਆ ਕੇ SHO madam Goraya ਨੂੰ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਕਿ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹ ਨਿੰਦਣਯੋਗ ਨੇ। ਇਹ ਡਾਕਟਰ ਪਸ਼ੂਆਂ ਦਾ ਇਲਾਜ ਕਰਦੇ ਨੇ, ਚਾਹੇ ਉਹ ਪਸ਼ੂਆਂ ਦਾ ਹੈ, ਚਾਹੇ ਉਹ ਇਨਸਾਨਾਂ ਦਾ ਹੈ, ਡਾਕਟਰ ਨੂੰ ਇੱਕ ਰੱਬ ਦਾ ਰੂਪ ਸਮਝਿਆ ਜਾਂਦਾ ਹੈ। ਤੇ ਇਹਨਾਂ ਜਿਹੜੇ ਅਨਸਰ ਨੇ, ਇਹ ਜਿਹੜੇ ਗਲਤ ਅਨਸਰ ਨੇ, ਜਿਹੜੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਇਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਰੱਬ ਦਾ ਰੂਪ ਨੇ, ਚਾਹੇ ਉਹ ਜਾਨ ਪਸ਼ੂਆਂ ਦੀ ਹੈ, ਚਾਹੇ ਉਹ ਇਨਸਾਨਾਂ ਦੀ ਹੈ।
ਸੋ ਮੈਂ ਆਮ ਪਬਲਿਕ ਨੂੰ, ਆਮ ਜਨਤਾ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਦਿਓ, ਤਾਂ ਹੀ ਇਹੋ ਜਿਹੀਆਂ ਵਾਰਦਾਤਾਂ ਨੱਥ ਪਾਈ ਜਾ ਸਕਦੀ ਹੈ। ਜੇ ਲੋਕਾਂ ਦਾ ਸਾਥ ਹੋਏਗਾ ਤੇ ਤਾਂ ਹੀ ਪੁਲਿਸ ਪ੍ਰਸ਼ਾਸਨ ਕੁਝ ਕਰ ਪਾਏਗਾ, ਤਾਂ ਹੀ ਸਰਕਾਰ ਜਿਹੜੀ ਹੈਗੀ ਹੈ ਉਹ ਕੁਝ ਕਰ ਪਾਏਗੀ। ਸੋ ਇਹੋ ਜਿਹੀਆਂ ਵਾਰਦਾਤਾਂ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ ਤੇ ਲੁਕੋਇਆ ਨਾ ਜਾਵੇ। ਸਾਡੇ ਲੋਕ ਕੀ ਕਰਦੇ ਨੇ ਕਿ ਲੁਕ ਜਾਂਦੇ ਨੇ, ਲੁਕੋ ਲੈਂਦੇ ਨੇ ਗੱਲ ਨੂੰ ਵੀ ਚੱਲ ਹੋਊ। ਇਹੋ ਜਿਹੀਆਂ ਕਹਿ ਕੇ ਨਹੀਂ ਸਰਨਾ ਤੇ ਕਿਰਪਾ ਕਰਕੇ ਇਹ ਪ੍ਰਸ਼ਾਸਨ ਦੇ ਨਾਲ ਤਾਲਮੇਲ ਕੀਤਾ ਜਾਵੇ, ਸਾਡੇ ਨਾਲ ਕੀਤਾ ਜਾਵੇ। ਅਸੀਂ ਉਸੇ ਟਾਈਮ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ ਹੈ ਕਿ ਰੰਗਲਾ ਪੰਜਾਬ ਬਣਾਉਣਾ ਹੈ, ਉਹ ਲੋਕਾਂ ਦੇ ਸਹਿਯੋਗ ਨਾਲ ਹੀ ਬਣੇਗਾ ਤੇ ਲੋਕਾਂ ਦੇ ਸਾਥ ਨਾਲ ਹੀ ਬਣੇਗਾ। ਜਦ ਤੱਕ ਲੋਕ, ਆਵਾਮ ਸਾਥ ਨਹੀਂ ਦਿੰਦਾ ਤੇ ਉਹਨਾਂ ਟਾਈਮ ਤੱਕ ਇਹੋ ਜਿਹੀਆਂ ਵਾਰਦਾਤਾਂ ਨੂੰ ਨੱਥ ਨਹੀਂ ਪਾਈ ਜਾ ਸਕਦੀ। ਸੋ ਲੋਕਾਂ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਆਪ ਜੀ ਸਾਥ ਦਿਓ, ਸਰਕਾਰ ਤੁਹਾਡੇ ਨਾਲ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਆਪ ਦੀ ਸਰਕਾਰ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।